ਬਿਲਕੁਲ ਗੁਰਬਾਜ਼, ਗੱਲ ਕਰੀਏ ਤਾਂ ਪਹਿਲਾਂ ਮੌਕਾ ਤੁਹਾਨੂੰ ਸਮਝਾ ਦਿੰਦਾ ਹੈ ਜਿੱਥੇ ਮੈਂ ਖੜਾ ਹਾਂ। ਬਿਲਕੁਲ ਮੇਰੇ ਸਾਹਮਣੇ ਜਿਹੜੀ ਇਹ ਦੁਕਾਨ ਹੈ ਵਿਜੇ ਜਿਊਲਰ, ਜਿੱਥੇ ਅੱਜ ਦਿਨ ਦਿਹਾੜੇ ਜਿਹੜੀ ਹੈ 10:50 ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਨੌਜਵਾਨ ਹਥਿਆਰ ਲੈ ਕੇ ਪਹੁੰਚੇ ਨੇ, ਜਿਨ੍ਹਾਂ ਦੇ ਹੱਥ ਵਿੱਚ ਪਿਸਟਲ ਫੜੇ ਹੋਏ ਸੀਗੇ। ਤਾਂ ਦਿਲ ਕੰਬਾਉਣ ਵਾਲੀ ਜਿਹਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਮੈਂ ਮੌਕਾ ਸਮਝਾਉਣਾ ਚਾਹੂੰਗਾ। ਮੌਕਾ ਸਮਝੋ, ਭਾਰਗਵ ਕੈਂਪ ਇਲਾਕਾ ਹੈ, ਗਲੀ ਤੁਸੀਂ ਦੇਖ ਸਕਦੇ ਹੋ, ਚਾਰ ਮੋਟਰਸਾਈਕਲ ਖੜ ਜਾਣ ਤਾਂ ਗੁਰਬਾਜ਼ ਇੱਥੇ ਲੰਘਣ ਦੀ ਥਾਂ ਨਹੀਂ ਮਿਲਦੀ, ਜਿੱਥੇ ਤਿੰਨ ਨੌਜਵਾਨ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਨੇ। ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ, ਉਹ ਵੀ ਚਿੱਟੇ ਦਿਨ ਕਹਿ ਸਕਦੇ, ਜਿਹਨੂੰ ਸਵੇਰੇ 10:50 ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਮੈਂ ਦੁਕਾਨ ਦੇ ਅੰਦਰ ਦੀ ਤਸਵੀਰਾਂ ਤੁਹਾਨੂੰ ਜਿਹੜੀ ਹੈ ਦਿਖਾਉਣਾ ਚਾਹੂੰਗਾ। ਮੌਕੇ ਤੇ ਭਾਜਪਾ ਨੇਤਾ ਸ਼ੀਤਲ ਅੰਗੁਰਾਲ ਹੋਣੀ ਪਹੁੰਚੇ ਹੋਏ ਨੇ, ਕਿਉਂਕਿ ਮਾਮਲਾ ਕਾਫੀ ਵੱਡਾ ਹੈ, ਸਿਆਸੀ ਰੰਗ ਵੀ ਜਿਹੜਾ ਕੀ ਹੈ ਦੇਖਦੇ ਹੋਏ ਨਜ਼ਰ ਆਇਆ ਜਾ ਰਿਹਾ। ਤਾਂ ਅੰਦਰ ਦੀ ਤਸਵੀਰਾਂ ਦਿਖਾਉਣਾ ਚਾਹੂੰਗਾ ਜਿੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਾਫੀ ਜਿਹੜੇ ਉਹਨਾਂ ਦੇ ਲੋਕ ਨੇ ਉਹ ਪਹੁੰਚੇ ਹੋਏ ਨੇ, ਸ਼ੀਤਲ ਅੰਗੁਰਾਲ ਖੁਦ ਪਹੁੰਚੇ ਹੋਏ ਨੇ, ਤਾਂ ਜਿਹੜੇ ਪੀੜਤ ਨੇ ਉਹ ਵੀ ਅੰਦਰ ਪਹੁੰਚੇ ਹੋਏ ਆ। ਤੁਹਾਨੂੰ ਵੀ ਦੱਸ ਦਈਏ, ਪੁਲਿਸ ਦੀ ਟੀਮਾਂ, ਸਪੈਸ਼ਲ ਟੀਮਾਂ ਗੁਰਬਾਜ਼ ਮੌਕੇ ਤੇ ਲਗਾਈਆਂ ਗਈਆਂ ਨੇ ਔਰ ਸਪੈਸ਼ਲ ਟੀਮਾਂ ਵੱਲੋਂ ਜਿਹੜਾ ਹੈ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਔਰ ਆਸੇ ਪਾਸੇ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ, ਕਿਉਂਕਿ ਕਿੱਧਰੋਂ ਆਏ ਨੇ, ਕਿੱਧਰ ਗਏ ਨੇ, ਉਸ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਕਿੰਨੇ ਜਾਣੇ ਸੀ। ਕਿਉਂਕਿ ਅੰਦਰ ਦੀ ਗੱਲ ਕਰੀਏ ਤਾਂ ਕੈਮਰੇ 'ਚ ਸਿਰਫ ਤਿੰਨ ਜਾਣੇ ਨਜ਼ਰ ਆਉਂਦੇ ਨੇ, ਜਿਨ੍ਹਾਂ ਦੇ ਕੋਲ ਪਿਸਟਲ ਫੜੇ ਹੋਏ ਨੇ, ਤੇਜ਼ਧਾਰ ਹਥਿਆਰ ਫੜੇ ਹੋਏ ਨੇ। ਪਰ ਗੱਲ ਕਰੀਏ ਕਿ ਬਾਹਰ ਕਿੰਨੇ ਲੋਕ ਸੀਗੇ, ਉਹਨੂੰ ਲੈ ਕੇ ਜਿਹੜੀ ਹੁਣ ਜਾਂਚ ਚੱਲ ਰਹੀ ਹੈ। ਤਾਂ ਆਸੇ-ਪਾਸੇ ਦੇ ਜਿਹੜੇ ਸੀਸੀਟੀਵੀ ਕੈਮਰੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ। ਪੂਰਾ ਇਲਾਕੇ ਨੂੰ ਜਿਹੜਾ ਹੈ ਪੁਲਿਸ ਦੇ ਵੱਲੋਂ ਜਿਹੜਾ ਕਿ ਆਪਣੇ ਛਾਉਣੀ ਵਿੱਚ ਤਬਦੀਲ ਕਰ ਲਿੱਤਾ ਗਿਆ। ਐਸਐਚਓ ਖੁਦ ਮੌਕੇ ਤੇ ਪਹੁੰਚੇ ਹੋਏ ਨੇ। ਐਸਪੀ ਹਰਿੰਦਰ ਸਿੰਘ ਗਿੱਲ ਥੋੜ੍ਹੀ ਦੇਰ ਪਹਿਲਾਂ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਜਲਦੀ ਮਾਮਲੇ ਨੂੰ ਟਰੇਸ ਕਰ ਲਿੱਤਾ ਜਾਵੇਗਾ। ਔਰ ਇੱਕ ਵੱਡੀ ਅਪਡੇਟ ਮੈਂ ਸੂਤਰਾਂ ਦੇ ਅਨੁਸਾਰ ਤੁਹਾਨੂੰ ਦੇਣਾ ਚਾਹੂੰਗਾ ਗੁਰਬਾਜ਼, ਮਾਮਲੇ ਨੂੰ ਜਿਹੜਾ ਟਰੇਸ ਕਰ ਲਿੱਤਾ ਗਿਆ ਹੈਗਾ, ਦੋਸ਼ੀਆਂ ਦੀ ਜਿਹੜੀ ਪਹਿਚਾਣ ਉਹ ਕਰ ਲਿੱਤੀ ਗਈ ਹੈ। ਪਰ ਹੁਣ ਦੇਖਣਾ ਹੋਏਗਾ ਕਿੰਨੀ ਦੇਰ ਦੇ ਵਿੱਚ ਪੁਲਿਸ ਖੁਲਾਸਾ ਕਰਦੀ ਹੈ ਜਾਂ ਫੜੇ ਕਿੰਨੀ ਦੇਰ 'ਚ ਜਾਂਦੇ ਹੈ, ਤਾਂ ਉਸ ਚੀਜ਼ ਨੂੰ ਦੇਖਣਾ ਹੋਏਗਾ। ਤਾਂ ਕਿਉਂਕਿ ਕਿਸ ਮਨਸ਼ਾ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਜਦੋਂ ਵਾਰਦਾਤ ਨੂੰ ਅੰਜਾਮ ਦੇਣਾ ਹੈ ਤਾਂ ਕੁਝ ਇਸ ਤਰ੍ਹਾਂ ਵੀ ਲੱਗਦਾ ਸੀਗਾ ਕੋਈ ਪੁਰਾਣੀ ਰੰਜਿਸ਼ ਦੇ ਤਹਿਤ ਕੋਈ ਕੁੱਟਮਾਰ ਦਾ ਮਾਮਲਾ ਹੋ ਸਕਦਾ ਹੈ। ਪਰ ਜਦੋਂ ਉਹ ਗਹਿਣੇ ਲੁੱਟਦੇ ਨੇ, ਕਿਉਂਕਿ ਇੱਕ ਹੋਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ, ਜੋ ਕਿ ਕੁਝ ਦੇਰ ਪਹਿਲਾਂ ਮੇਰੀ ਮੌਕੇ ਦੇ ਐਸਐਚਓ ਨਾਲ ਗੱਲਬਾਤ ਹੋਈ, ਤਾਂ ਉਹਨਾਂ ਦਾ ਕਹਿਣਾ ਹੈ ਕਿ 800 ਗ੍ਰਾਮ ਦੇ ਕਰੀਬ ਜਿਹੜਾ 1 ਕਿਲੋ ਦੇ ਕਰੀਬ ਸੋਨਾ ਲੁੱਟ ਦੀ ਦੱਸਿਆ ਜਾ ਰਿਹਾ, ਜਿਹੜਾ ਲੁੱਟ ਵਿੱਚ ਲੈ ਗਏ ਨੇ, ਜਿਸ ਦੀ ਕੀਮਤ 1 ਕਰੋੜ ਰੁਪਏ ਬਣਦੀ ਹੈ। ਤਾਂ ਐਡੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਦਿੱਤਾ ਗਿਆ ਹੈਗਾ ਗੁਰਬਾਜ਼। ਤਾਂ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਦਿੱਤਾ ਗਿਆ ਹੈ। ਤੇ ਮੌਕੇ ਤੇ ਸਾਡੇ ਨਾਲ ਐਸਐਚਓ, ਬਿਲਕੁਲ ਗੁਰਬਾਜ਼, ਮੌਕੇ ਤੇ ਐਸਐਚਓ ਮੌਜੂਦ ਨੇ, ਅਸੀਂ ਉਹਨਾਂ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੋਹਨ ਜੀ, ਕਦੋਂ ਸੂਚਨਾ ਮਿਲਦੀ ਹੈ ਲੁੱਟ ਦੀ? ਚਿੱਟੇ ਦਿਨ ਭੀੜ ਭਾੜ ਵਾਲੇ ਬਾਜ਼ਾਰ 'ਚ ਲੁੱਟ ਹੋ ਜਾਣੀ।
ਫੋਨ ਆਇਆ ਸੀਗਾ ਜੀ।
ਜੀ।
ਤੇ ਮੈਂ ਟੀਮ 5-7 ਮਿੰਟ 'ਚ ਮੈਂ ਇੱਥੇ ਮੌਕੇ ਤੇ ਪਹੁੰਚ ਗਿਆ। ਆ ਕੇ ਦੇਖਿਆ ਜੀ ਤਾਂ ਸੈਣ ਮੈਂ ਪੁੱਛਿਆ ਵੀ ਕੀ ਗੱਲ ਹੋਈ, ਕਹਿੰਦੇ ਤਿੰਨ ਲੜਕੇ ਆਏ ਜਿਹਨਾਂ ਮੂੰਹ ਢੱਕਿਆ ਸੀ। ਉਹਨਾਂ ਨੇ ਪਹਿਲਾਂ ਪਿਸਤੌਲ ਮੇਰੇ ਕੋਲ ਤੇ ਰੱਖ ਦਿੱਤਾ, ਮੁੜ ਕੇ ਭੰਨ ਤੋੜ ਕਰਕੇ ਸੋਨੇ ਦੇ ਗਹਿਣੇ ਔਰ ਕੈਸ਼ ਲੈ ਗਏ।
ਤਾਂ ਕੁਝ ਹੀ ਦੂਰੀ ਤੇ ਥਾਣਾ ਹੈ, ਭੀੜ ਭਾੜ ਵਾਲਾ ਬਾਜ਼ਾਰ ਹੈ, ਚਿੱਟੇ ਦਿਨ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣਾ ਕਿਹੋ ਜਿਹਾ ਸਮਝਦੇ ਹੋ ਕਿ ਸੂਚਨਾ ਪਹਿਲਾਂ ਮਿਲੀ ਜਾਂ ਫਿਰ ਪਹਿਲਾਂ ਗਸ਼ਤ ਵਗੈਰਾ ਨਹੀਂ ਸੀ ਜਾਂ ਕਿੱਦਾਂ?
ਗਸ਼ਤ ਤਾਂ ਚੱਲਦੀ ਹੈ ਜੀ, ਕੋਈ ਨਹੀਂ, ਟ੍ਰੇਸ ਕਰ ਲਵਾਂਗੇ, ਜਲਦੀ ਟ੍ਰੇਸ ਕਰ ਲੱਗੀਆਂ ਟੀਮਾਂ ਸਾਡੀਆਂ।
ਤਾਂ ਹੁਣ ਕੇਸ ਕਿੱਥੇ ਤੱਕ ਪਹੁੰਚਿਆ, ਟਰੇਸ ਹੋ ਗਿਆ, ਸੂਚਨਾ ਮਿਲੀ ਸਾਨੂੰ?
ਨਹੀਂ, ਇਹ ਟੀਮਾਂ ਭੇਜੀਆਂ ਹੋਈਆਂ, ਫਿਰ ਜਿੱਦਾਂ ਉਹ ਮਿਲਦੀ ਫਿਰ ਤੁਹਾਨੂੰ ਸੂਚਨਾ ਦੇ ਦਿਆਂਗੇ।
ਆਏ ਕਿੱਧਰੋਂ ਸੀ, ਗਏ ਕਿੱਧਰੋਂ ਸੀ, ਹਾਲੇ ਤੱਕ ਕੁਝ?
ਪੈਦਲ ਹੀ ਆਏ ਤੇ ਪੈਦਲ ਹੀ ਚਲੇ ਗਏ।
ਤਿੰਨ ਜਣੇ ਸੀ ਜਾਂ ਬਾਹਰ ਵੀ ਕੋਈ ਵਿਅਕਤੀ ਸੀ ਇਹਨਾਂ ਦੇ?
ਤਿੰਨ ਜਣੇ ਸੀ, ਤਿੰਨ ਜਣੇ ਪਹਿਲਾਂ ਤਾਂ ਤਿੰਨ ਜਣੇ ਆਏ, ਆਇਡੈਂਟੀਫਾਈ ਹੋਇਆ।
ਤਿੰਨ ਜਣੇ ਆਏ ਆ।
ਹਾਂਜੀ,
ਕੋਈ ਬਾਕੀ ਸੀਸੀਟੀਵੀ ਚੈੱਕ ਕੀਤਾ, ਪਤਾ ਲੱਗਾ ਕੋਈ ਬਾਹਰ ਤਾਂ ਨਹੀਂ ਸੀ?
ਲੱਗੀਆਂ ਟੀਮਾਂ, ਟੀਮਾਂ ਲੱਗੀਆਂ ਵਕਤ ਸਾਡੀ।
ਟੀਮਾਂ ਲੱਗੀਆਂ।
ਹਾਂਜੀ
ਤਾਂ ਕਿੱਧਰੋਂ ਆਏ ਕਿੱਧਰੋਂ ਗਏ ਚੈੱਕ ਕੀਤਾ ਜਾ ਰਿਹਾ ਹੈਗਾ,
ਹਾਂਜੀ, ਸਾਰਾ ਕੁਝ ਕੀਤਾ ਯਾਰ, ਜਲਦੀ ਟ੍ਰੇਸ ਕਰ ਲਵਾਂਗੇ।
ਜਲਦੀ ਟ੍ਰੇਸ ਜੀ।
ਹਾਂਜੀ।
ਤਾਂ ਬਿਲਕੁਲ ਮੌਕੇ ਤੇ ਮੌਜੂਦ ਐਸਐਚਓ ਮੋਹਨ ਲਾਲ ਉਹਨਾਂ ਨੇ ਦੱਸਿਆ ਕਿ ਜਿਹੜਾ ਕਿ ਜਲਦ ਕੇਸ ਨੂੰ ਟ੍ਰੇਸ ਕਰ ਲਿੱਤਾ ਜਾਵੇਗਾ, ਟੀਮਾਂ ਲੱਗੀਆਂ ਹੋਈਆਂ ਨੇ, ਕਿੱਧਰੋਂ ਆਏ ਕਿੱਧਰੋਂ ਗਏ ਇਸ ਚੀਜ਼ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਗੁਰਬਾਜ਼, ਦੁਬਾਰਾ ਤੋਂ ਮੌਕੇ ਦੀ ਤਸਵੀਰਾਂ ਇੱਕ ਵਾਰੀ ਮੈਂ ਦਿਖਾਉਣਾ ਚਾਹੂੰਗਾ, ਕਿਉਂਕਿ ਇਹ ਬਿਲਕੁਲ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਮੌਜੂਦ ਜਿਹੜੀ ਸੁਨਿਆਰੇ ਦੀ ਦੁਕਾਨ ਹੈ ਉਹ ਉੱਥੇ ਵਾਰਦਾਤ ਹੋਈ ਹੈ। ਕਿਉਂਕਿ ਦੇਖੋ, ਹੈਲੋ ਡਨ
पुलिस के खिलाफ इमीडिएट कार्रवाई करनी चाहिए। पुलिस नहीं सारा गैंगस्टर और पुलिस
ਛੋਟੀ ਜਿਹੀ ਟ੍ਰੈਜਡੀ ਨਹੀਂ ਹੈ।
उनकी क्या नकली पुलिस आ गई है, ਕੋਈ ਗੱਲ ਨਹੀਂ, ਆਇਆ ਉਹ ਨਾ ਉੱਥੇ।
ਉਹ ਬੰਦਾ ਅਗਰ ਉਹਦੇ ਪੈਰ ਕਰਕੇ ਗੋਲੀ ਨਿਕਲ ਜਾਂਦੀ ਤਾਂ ਉਹ ਬੰਦਾ ਮਿਲਿਆ ਸੀਗਾ?
ਤੁਸੀਂ ਬਹੁਤ ਪੱਤਰਕਾਰ ਹੋ, ਮੈਂ ਤੁਹਾਡਾ ਬੱਚਾ ਹੈ।
ਬੰਦਾ ਮਿਲਣਾ ਸੀਗਾ? ਉਹਦਾ ਚਲੇ ਗਿਆ, ਪ੍ਰਾਪਤ ਹੋ ਜੂਗਾ।
ਪੁਲਿਸ ਨਕਲੀ ਆ ਗਈ ਹੈ ਜਲੰਧਰ 'ਚ। अब ਬੰਦਾ ਪੁਲਿਸ ਤੇ ਵਿਸ਼ਵਾਸ ਕਰੇਗਾ ਨਾ ਕਿ ਮੈਨੂੰ ਪੁਲਿਸ ਇਨਸਾਫ ਦੇਗੀ? ਪੁਲਿਸ ਹੀ ਨਕਲੀ ਆ ਗਈ है।
ਜਿਹੜੀ 3.75 ਸਾਲ ਤੋਂ ਮੁਹੱਈਆ ਨਹੀਂ ਕਰ ਸਕੀ, ਸੁਰੱਖਿਆ ਦਾ ਇੰਤਜ਼ਾਮ ਨਹੀਂ ਕਰ ਸਕੀ ਔਰ ਰਾਜਧਾਨੀਆਂ ਦੁਆਰਾ ਫਿਰ 2027 ਦੇ ਵਿੱਚ ਲੈ ਕੇ ਗੱਲ
जलंधर वेस्ट का वाली वास कोई नहीं है। जलंधर वेस्ट के जो आका है वो 20 किलोमीटर दूर उनका घर, वो तो जलंधर वेस्ट में आते ही नहीं है। इसलिए जलंधर वेस्ट के लोग ठगा ठगा महसूस करते हैं।
ਲਾਈਵ ਚੱਲ ਰਿਹਾ। ਸ਼ੀਤਲ ਜੀ, ਤੁਸੀਂ ਇੱਥੇ ਪਹੁੰਚੇ ਹੋ, ਲੁੱਟ ਦੀ ਵਾਰਦਾਤ ਹੋਈ ਹੈ ਚਿੱਟੇ ਦਿਨ ਚੜ੍ਹਦੇ, ਕਿਸ ਤਰ੍ਹਾਂ ਦੇਖਦੇ ਹੋ? ਤਿੰਨ ਜਾਣੇ ਜਿਹੜੇ ਪਿੱਛੇ ਲੈ ਕੇ ਪਹੁੰਚੇ ਨੇ।
ये जलंधर वेस्ट के जो हालात हैं, लॉ एंड ऑर्डर के बिल्कुल फेलियर है। ये सारा कुछ है जलंधर की पुलिस के साथ उन गैंगस्टर, उन जो लोग लुट खो वाले हैं, उनकी मिली भगत है क्लियर। क्योंकि अभी 6 दिन पहले एक वीडियो चल रही जलंधर वेस्ट के अंदर, बारको कैंप का एरिया पड़ता है, उस वीडियो में नकली पुलिस लोगों के घरों में डाका डालने जा रही है। तो जो मेरे क्षेत्र का नेता लोग का लीडर, वो कंप्रोमाइज करवा रहे हैं उनका, उनसे सेटिंग करवाकर लेन देन करवा रहे हैं। नकली पुलिस पर एफआईआर दर्ज नहीं कर रही पुलिस।
उनका लेन देन करवा रही है। इसलिए मुझे लगता है कि आज ऐसे हालात है, जलंधर की पुलिस नाकाम है। मेरे मुख्यमंत्री पंजाब भगवंत मान को मेरी ये बेनती है कि जलंधर वेस्ट को बचा लो। इन लोगों ने भी आपको वोट दिया है, इन लोगों ने भी सरकार में हिस्सा डाला है। अगर आम आदमी की सरकार है, जलंधर वेस्ट के हर एक लोगों का उसमें बहुत बड़ा योगदान है। इसलिए इन लोगों से ये मत इनको सजा दो, इनके बच्चों पर गोलियां मत चलवाओ, इनके बच्चों पर लूट खा और खो का पर्चे मत करवाओ, क्योंकि इनके ये कहाँ जाएंगे, रंगलियां कहाँ से दें, कहाँ से ये लोग फिरौती दें। आज इन लोगों को पैसा भी देना पड़ रहा है, दुकानें भी तुड़ानी पड़ रही है, अपना सामान भी गंवाना पड़ रहा है।
ਸ਼ੀਤਲ ਜੀ, ਅੱਜ ਦਿਨ ਚਿੱਟੇ ਜਦੋਂ ਦੋਸ਼ੀ ਆਏ, ਉਸ ਤੋਂ ਪਹਿਲਾਂ ਕੋਈ ਇਹਨਾਂ ਨੂੰ ਫੋਨ ਕਾਲ ਜਾਂ ਕੋਈ ਗੈਂਗਸਟਰ ਦੀ ਧਮਕੀ ਵਗੈਰਾ ਵੀ ਆਈ ਸੀ ਜਾਂ ਸਿੱਧਾ ਲੁੱਟ ਦੀ ਵਾਰਦਾਤ?
ਇਹ ਪਰਿਵਾਰ ਦੱਸ ਸਕਦਾ, ਪਰਿਵਾਰ ਥਾਣੇ 'ਚ ਬਿਆਨ ਦੇ ਰਿਹਾ, ਕੋਈ ਇਸ ਪਰਿਵਾਰ ਨੂੰ ਪਤਾ, ਪਰ ਉਹਨਾਂ ਬੇਖੌਫ ਲੋਕ
ਕੋਈ ਫੋਨ ਨਹੀਂ ਆਇਆ, ਕੋਈ ਫੋਨ ਨਹੀਂ ਆਇਆ, ਸਿੱਧੀ ਡਾਇਰੈਕਟ ਵਾਰਦਾਤ ਕੀਤੀ ਹੈ।
ਤੁਹਾਡਾ ਸਰ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਮੇਰਾ ਦੀਪਕ।
ਤੁਹਾਡੀ ਦੁਕਾਨ ਹੈ?
ਮੇਰੇ ਭਤੀਜੇ ਦੀ ਦੁਕਾਨ, ਮੇਰੇ ਬ੍ਰਦਰ ਦੀ, ਭਤੀਜਾ ਮੇਰਾ ਬਹਿੰਦਾ ਸੀਗਾ ਇੱਥੇ ਸਵੇਰ।
ਅੱਛਾ ਜੀ, ਕੀ ਨਾਮ ਹੈ ਭਤੀਜਾ ਜਿਹੜਾ ਮੌਕੇ ਤੇ ਮੌਜੂਦ?
ਨਿਖਿਲ, ਨਿਖਿਲ।
ਨਿਖਿਲ ਸੀਗਾ।
ਹਾਂਜੀ।
ਤਾਂ ਨਿਖਿਲ ਜਦੋਂ ਮੌਕੇ ਤੇ ਸੀ, ਉਹਨੇ ਤੁਹਾਨੂੰ ਕੀ ਕੀ ਦੱਸਿਆ, ਕੀ ਹੋਇਆ ਚੈੱਕ ਕਰੋ?
ਮੈਂ ਤੇ ਸਵੇਰੇ ਆਪਣੀ ਸ਼ਾਪ ਤੇ ਚਲਾ ਗਿਆ ਸੀ, ਮੈਂ ਉੱਥੋਂ ਸਵੇਰੇ ਵਾਪਸ ਆਇਆ। ਮੈਂ ਜਦੋਂ ਇੱਥੇ ਆ ਕੇ ਦੇਖਿਆ, ਮੈਂ ਕੈਮਰੇ ਵਗੈਰਾ ਦੇਖੇ, ਮੈਨੂੰ ਉਹਨਾਂ ਨੇ ਦੱਸਿਆ ਕਿ ਸਵੇਰੇ 10:15, 10:30 ਵਜੇ ਦੇ ਉਹ ਸ਼ਾਪ ਤੇ ਆਇਆ ਆਪਣੀ, 20 ਮਿੰਟ ਬਾਅਦ ਉੱਥੇ ਆ ਗਏ ਜਿਹੜੇ ਤਿੰਨ ਬੰਦੇ, ਮੂੰਹ ਤੇ ਉਹਨਾਂ ਲਪੇਟੇ ਸੀਗੇ ਆਪਣੇ, ਨਾਲ ਦੋ ਕੋ ਰਿਵਾਲਵਰਾਂ ਸੀਗੀਆਂ। ਸਾਰਾ ਕੁਝ ਜੋ ਵੀ ਡਿਸਪਲੇ ਤੇ ਲੱਗਾ ਸੀਗਾ, ਸਾਰਾ ਕੁਝ ਉੱਥੇ ਲੁੱਟ ਕੇ ਲੈ ਗਏ। ਨਾਲ ਕਾਊਂਟਰ ਤੋਂ ਵੀ ਸਾਰਾ ਸਮਾਨ ਖੋਹ ਕੇ ਲੈ ਗਏ। ਉੱਤੋਂ ਉਹਨੂੰ ਜਾਂਦੇ ਧਮਕੀ ਦੇ ਗਏ ਕਿ ਤੈਨੂੰ ਅਗਲੀ ਵਾਰੀ ਆਪਾਂ ਗੋਲੀ ਮਾਰ ਦੇਣੀ ਜੇ ਕਿਸੇ ਨੂੰ ਤੂੰ ਫੋਨ ਕੀਤਾ।
ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਲੱਗਦੀ ਹੈ ਜਾਂ ਸਿਰਫ ਲੁੱਟ ਦੀ ਵਾਰਦਾਤ?
ਨਾ, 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 ਸਾਡਾ ਕਿਸੇ ਨਾਲ ਕੋਈ ਹੈ ਹੀ ਨਹੀਂ ਸਰ। ਆਪਾਂ ਸਵੇਰੇ ਸ਼ਾਪ ਤੇ ਆਈਦਾ, ਰਾਤੀ ਆਈਦਾ।
ਰੋਜ਼ਗਾਰ ਕਰਨ ਵਾਲੇ ਲੋਕ ਹੈ।
ਆਪਾਂ ਕੋਈ ਦੋ ਨੰਬਰ ਦਾ ਧੰਦਾ ਥੋੜੀ ਕਰਦੇ ਜਿਹੜੀ ਸਾਡੀ ਰੰਜਿਸ਼ ਚੱਲੀ ਜੇ ਆਪਾਂ ਨਸ਼ਾ ਵੇਚ ਰਹੇ ਹਾਂ। ਆਪਾਂ ਗੋਲਡ ਦਾ ਕੰਮ ਕਰਦੇ ਸਰ, ਕੋਈ ਆਪਾਂ ਚੋਰੀ ਦਾ ਥੋੜੀ ਸਮਾਨ ਵੇਚਦੇ ਪਏ ਜਿਹੜੀ ਸਾਡੀ ਰੰਜਿਸ਼ ਚੱਲਣੀ ਹੈਗੀ।
ਹੁਣ ਤੱਕ ਕਿੰਨਾ ਕੁ ਗੋਲਡ ਕੈਸ਼ ਕਿੰਨਾ ਗਿਆ ਪਿੱਛੇ?
ਲੱਗਦਾ ਤੁਹਾਨੂੰ ਕੋਈ ਰੇਕੀ ਰੁਕੀ ਕੀਤੀ ਹੋਈ?
ਰੇ ਕੁੰਟੀ।
ਆਈ ਕਾਊਂਟਿੰਗ ਕਰ ਰਹੇ, ਸਾਰਾ ਚੈੱਕ ਕਰ ਰਹੇ।
1 ਕਿਲੋ ਦੇ ਕਰੀਬ ਦੱਸਿਆ ਜਾ ਰਿਹਾ, ਕਰੋੜ ਦੇ ਕਰੀਬ ਹੋਇਆ।
ਹਾਂਜੀ, ਇਹਦੇ ਲਾਗੇ ਜਾ ਕੇ, ਹਾਂਜੀ।
ਤੁਹਾਨੂੰ ਲੱਗਦਾ ਵੀ ਰੇਕੀ ਕੀਤੀ ਹੋਈ?
ਤਾਂ ਬਿਲਕੁਲ ਜਿਹੜਾ ਹੈ ਦੁਕਾਨਦਾਰ ਅਤੇ ਭਾਜਪਾ ਨੇਤਾ ਸ਼ੀਤਲ ਅੰਗੁਰਾਲ ਉਹਨਾਂ ਨਾਲ ਜਿਹੜੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਕਿ 1 ਕਰੋੜ ਦੇ ਕਰੀਬ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ, ਜੋ ਸੋਨੇ ਦੇ ਗਹਿਣੇ ਲੁੱਟ ਹੋਏ ਨੇ ਔਰ ਉੱਤੇ ਜਿਹੜੇ ਦੱਸ ਦਈਏ ਤੁਹਾਨੂੰ ਜਿਹੜੇ ਕੈਸ਼ ਲੁੱਟਿਆ ਗਿਆ ਹੈਗਾ, ਉਹ ਕਰੀਬ ਉਹਦੀ ਜਿਹੜੀ ਕੀਮਤ ਹੈ 1 ਕਰੋੜ ਦੇ ਕਰੀਬ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਸ਼ੀਤਲ ਅੰਗੁਰਾਲ ਉਹਨਾਂ ਨੇ ਕਈ ਆਰੋਪ ਲਗਾਏ ਨੇ ਸਰਕਾਰ ਅਤੇ ਮੌਜੂਦਾ ਪੁਲਿਸ ਦੇ ਅਫਸਰਾਂ ਉੱਤੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੀ ਹੈ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ।